ਇੱਕ ਓੰਕਾਰ ਸਤਿਗੁਰੂ ਪ੍ਰਸਾਦ, ਅਕਾਲ ਪੁਰਖ ਇੱਕ ਹੈ ਅਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਗਉੜੀ ਬੈਰਾਗਣ ਰਵਿਦਾਸ ਜੀਓ, ਰਾਗ ਗਉੜੀ। ਬੈਰਾਗਣ ਵਿੱਚ ਭਗਤ ਰਵਿਦਾਸ ਜੀ ਦੀ ਇਹ ਬਾਣੀ, ਇਹ ਸ਼ਬਦ ਹੈ। ਘਟ ਅਵਘਟ ਡੂਗਰ ਘਣਾ, ਇੱਕ ਨਿਰਗੁਣ ਬੈਲ ਹਮਾਰ। ਘਟ ਦਾ ਅਰਥ ਸਰੀਰ ਵੀ ਹੈ ਔਰ ਇੱਥੇ ਅਰਥ ਆਇਆ ਹੈ ਰਸਤਾ। ਅਵਘਟ ਦਾ ਅਰਥ ਹੁੰਦਾ ਹੈ ਔਖਾ ਰਸਤਾ, ਪਹਾੜੀ ਰਾਹ। ਘਣਾ ਬਹੁਤ ਸੰਘਣਾ ਆਖਦੇ ਜਿਹਨੂੰ। ਜਿਨੀ ਰਾਹੀਂ ਪ੍ਰਭੂ ਦੇ ਨਾਮ ਦਾ ਸੌਦਾ ਲੱਦ ਕੇ ਲੈ ਜਾਣ ਵਾਲਾ ਮੇਰਾ ਟਾਂਡਾ ਲੰਘਣਾ ਹੈ, ਉਹ ਰਸਤੇ ਬੜੇ ਔਖੇ ਪਹਾੜੀ ਰਸਤੇ ਨੇ। ਮੇਰਾ ਮਨ ਬਲਦ ਮਾੜਾ ਜਿਹਾ ਹੈ। ਰਮਈਏ ਸਿਉ ਏਕ ਬੇਨਤੀ, ਮੇਰੀ ਪੂੰਜੀ ਰਾਖ ਮੁਰਾਰ। ਰਵਿਦਾਸ ਜੀ ਆਖਦੇ ਨੇ, ਪਿਆਰੇ ਪ੍ਰਭੂ ਅੱਗੇ ਹੀ ਮੇਰੀ ਅਰਜ਼ੋਈ ਹੈ, ਹੇ ਪ੍ਰਭੂ, ਮੇਰੀ ਰਾਸ ਪੂੰਜੀ ਦੀ ਤੂੰ ਆਪ ਰੱਖਿਆ ਕਰ। ਇਹ ਰਾਸ ਪੂੰਜੀ ਮੇਰੀ ਨਹੀਂ ਹੈ। ਜੋ ਬਾਣੀ ਪੜ੍ਹੀ, ਜੋ ਸੰਗਤ ਕੀਤੀ ਹੈ, ਜੋ ਚੰਗੇ ਗੁਣ ਆਪ ਜੀ ਨੇ ਬਖਸ਼ੇ ਨੇ, ਇਹ ਪੂੰਜੀ ਆਪ ਜੀ ਦੀ ਹੈ। ਇਹ ਤਾਂ ਇਕੱਠੀ ਕੀਤੀ ਜਾਂਦੀ ਹੈ ਨਾਲ ਵੀ ਇਹ ਪੂੰਜੀ ਹੀ ਨਾਲ ਜਾਂਦੀ ਹੈ ਨਾਮ ਬਾਣੀ ਦੀ। ਦੁਨੀਆ ਦਾ ਹੋਰ ਕੁਝ ਵੀ ਨਾਲ ਨਹੀਂ ਜਾ ਸਕਦਾ। ਲੇਕਿਨ ਨਾਲ ਜਾਣ ਦੀ ਬਜਾਏ ਅਸੀਂ ਕਿਉਂ ਨਾ ਕੁਝ ਏਦਾਂ ਦੇ ਚੰਗੇ ਗੁਣ ਕਮਾ ਲਈਏ ਕਿ ਸੁਣੀਏ, ਦੁਨੀਆ ਦੇ ਅੰਦਰ ਆਏ ਆ, ਜੇ ਬਾਬੇ ਨਾਨਕ ਨੇ ਇਹ ਹੋਕਾ ਦਿੱਤਾ ਨਾ, ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਾਹ ਬੈਠ ਤੇ ਸੇਵਾ ਕਰ ਲਈਏ, ਚੰਗੇ ਗੁਣ ਕਮਾ ਲਈਏ।